ਦਰਸ਼ਕਾਂ ਨੂੰ ਦੱਸਦੇ ਹੋਏ ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਰਦਾਰ ਅਵਤਾਰ ਸਿੰਘ ਹੋਣਾ ਦੀ ਨਵੀਂ ਕਿਤਾਬ ਸਿੱਖ ਕੌਮਵਾਦ ਦਾ ਸੰਕਲਪ ਨਾ ਹਮ ਹਿੰਦੂ ਨਾ ਮੁਸਲਮਾਨ ਜਿਹੜੀ ਆਈ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਇੱਥੇ ਆਪਾਂ ਇੱਕ ਵੱਖਰਾ ਪ੍ਰੋਗਰਾਮ ਵੀ ਜ਼ਰੂਰ ਇੱਥੇ ਕਰਾਂਗੇ। ਥੋੜਾ ਜਿਹਾ ਦੱਸੋ ਕਿ ਕੀ ਕਿਤਾਬ ਦਾ ਸੰਖੇਪ ਦੇ ਵਿੱਚ ਕਿ ਕੀ ਇਹਦਾ ਲੋੜ ਕੀ ਸੀ ਮੌਜੂਦਾ ਸਮੇਂ ਦੇ ਵਿੱਚ ਤੇ ਕਿਹੜੇ ਵੱਲ ਨੂੰ ਇਹ ਜਿਹੜੀ ਬੁੱਕ ਜਾਂਦੀ ਹੈਗੀ ਆ।
ਜੋ ਕੁਝ ਸਾਡੇ ਨਾਲ ਹੋਇਆ 1984 ਤੋਂ ਬਾਅਦ, ਵੀ ਜਿਹੜੀ ਕਤਲੋਗਾਰਤ ਦੀ ਰਾਜਨੀਤੀ ਅਸੀਂ ਦੇਖੀ, ਜਿਹੜੇ ਸਾਡੇ ਨੌਜਵਾਨ ਕਤਲ ਕਰਕੇ ਗਾਇਬ ਕਰ ਦਿੱਤੇ ਗਏ ਆ, ਜਿਹੜਾ ਸਾਡਾ ਰੋਹ ਹੋਇਆ ਵੀ ਜਦੋਂ ਜਦੋਂ ਕਿਸੇ ਕੌਮ ਦੇ ਗੁਰਧਾਮਾਂ ਤੇ ਹਮਲਾ ਹੁੰਦਾ, ਕੌਮ ਦੇ ਗੁਰਧਾਮ ਤਬਾਹ ਕਰ ਦਿੱਤੇ ਜਾਂਦੇ ਆ ਸਮੇਂ ਦੀਆਂ ਸਰਕਾਰਾਂ ਵੱਲੋਂ, ਤਾਂ ਮੇਰਾ ਇਹ ਸੀਗਾ ਵੀ ਜਿਸ ਤਰ੍ਹਾਂ ਸਿੱਖਾਂ ਨੇ ਰਿਐਕਸ਼ਨ ਕਰਿਆ ਕਿ ਦੁਨੀਆ ਦੀਆਂ ਬਾਕੀ ਕੌਮਾਂ ਵੀ ਇਸ ਤਰ੍ਹਾਂ ਰਿਐਕਸ਼ਨ ਕਰਨ।
ਜੀ ਜੀ ਹੂੰ ਹੂੰ
ਦੁਨੀਆ ਭਰ ਵਿੱਚ ਕੌਮਾਂ ਵਸਦੀਆਂ, ਉਹ ਆਪਣੀ ਹੋਂਦ ਦੀ ਲੜਾਈ ਕਿੱਦਾਂ ਲੜਦੀਆਂ ਹਨਾ, ਉਹ ਉਹਨਾਂ ਨੂੰ ਕਿਹੜੇ-ਕਿਹੜੇ ਅੜਿੱਕਿਆਂ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਨੂੰ ਕਿਹਨਾਂ ਰਾਹਾਂ ਦੀ ਚੋਣ ਕਰਨੀ ਹੁੰਦੀ ਹੈਗੀ ਆ, ਲੀਡਰਸ਼ਿਪ ਨੂੰ ਸਹੀ ਫੈਸਲੇ ਸਹੀ ਟਾਈਮ ਤੇ ਕਿਸ ਤਰ੍ਹਾਂ ਦੇ ਲੈਣੇ ਚਾਹੀਦੇ ਆ ਤਾਂ ਕਿ ਕੌਮ ਦੀ ਹੋਂਦ ਬਚੀ ਰਹੇ, ਜਿਹੜਾ ਦੁਸ਼ਮਣ ਆ ਸਾਡੀ ਕੌਮ ਤੇ ਭਾਰੂ ਨਾ ਹੋ ਜਾਵੇ ਤੇ ਕੌਮ ਕਿਸੇ ਮੌਕੇ ਤੇ ਆ ਕੇ ਆਜ਼ਾਦੀ ਹਾਸਲ ਕਰਕੇ ਆਪਣਾ ਮੁਲਕ ਸਿਰਜ ਲਵੇ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਜੀ ਹੂੰ
ਕੌਮ ਬਣੀ ਕਿੱਦਾਂ, ਉਹ ਕੌਮ ਬਣਨ ਤੋਂ ਪਹਿਲਾਂ ਜਿਹੜਾ ਸਮੂਹ ਸੀ ਉਹ ਕਿਸ ਰੂਪ ਵਿੱਚ ਸੀ, ਉਹ ਕਿਸ ਤਰ੍ਹਾਂ ਡੀਲ ਕਰਦਾ ਸੀ, ਕਿਸ ਕਿਸ ਕਿਸਮ ਦੀਆਂ ਉਹਦੀਆਂ ਆਪਸੀ ਨਾਤੇਦਾਰੀਆਂ ਸੀ, ਉਹ ਵੱਖਰੀਆਂ ਕੌਮਾਂ ਨਾਲ ਕਿਸ ਤਰ੍ਹਾਂ ਰਹਿੰਦਾ ਸੀ, ਉਹਨਾਂ ਨਾਲ ਵਖਰੇਵੇਂ ਕਿੱਦਾਂ ਰੱਖਦਾ ਸੀ, ਫਿਰ ਇਸ ਕੌਮ ਦੀ ਬਣਤਰ ਵਿੱਚ ਧਰਮ ਨੇ ਕੀ ਰੋਲ ਅਦਾ ਕਰਿਆ, ਉਹਦੇ ਵਿੱਚ ਭਾਸ਼ਾ ਨੇ ਕੀ ਰੋਲ ਅਦਾ ਕਰਿਆ, ਤੁਹਾਡੇ ਜਿਹੜਾ ਇਤਿਹਾਸ ਆ ਤੁਹਾਡਾ ਜਾਂਬਾਜ, ਤੁਹਾਡੇ ਵੱਡੇ ਵਡੇਰਿਆਂ ਦੀਆਂ ਘੋੜਾਂ ਦੀਆਂ ਟਾਪਾਂ ਨੇ ਕੀ ਕਰਿਆ, ਸੋ ਤੁਹਾਡੇ ਜਿਹੜੇ ਜਿਨ੍ਹਾਂ ਨੇ ਬੰਦ-ਬੰਦ ਕਟਾਇਆ ਉਹ ਜਿਹੜੇ ਉਹ ਸਾਡੇ ਸ਼ਹੀਦ ਨੇ, ਉਹ ਸਾਡੀ ਪਿੱਠ ਤੇ ਕਿਵੇਂ ਖੜਦੇ ਨੇ।
ਹੂੰ ਹੂੰ ਜੀ ਜੀ ਹੂੰ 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 ਜੀ ਜੀ ਹੂੰ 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 ਹੂੰ
ਤੱਤਾਂ ਨੂੰ ਮਿਲ ਕੇ ਜਿਹੜੀ ਕੌਮ ਉਸਰਦੀ ਆ, ਜਦੋਂ ਉਹਨੂੰ ਭਵਿੱਖ ਵਿੱਚ ਸਮੇਂ ਦੀਆਂ ਸਰਕਾਰਾਂ ਦੇ ਜ਼ੁਲਮਾਂ ਦਾ ਸਾਹਮਣਾ ਕਰਨਾ ਪੈਂਦਾ ਵੀ ਉਹ ਕੌਮਾਂ ਬਾਹਰਲੀਆਂ ਕੌਮਾਂ ਨੇ ਕਿੱਦਾਂ ਰਿਐਕਟ ਕਰਿਆ।
ਜੀ
ਮੈਂ ਇਹ ਸਿੱਖਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀ ਆ ਵੀ ਤੁਸੀਂ ਕਿਸ ਢੰਗ ਨਾਲ ਕੰਮ ਕਰਨਾ। ਇਹ ਕਿਤਾਬ ਅਸਲ ਵਿੱਚ ਵਿਦਵਾਨਾਂ ਲਈ ਹੈ ਤੇ ਜਿਹੜੇ ਸਿੱਖ ਸੰਘਰਸ਼ ਵਿੱਚ ਸ਼ਾਮਲ ਲੀਡਰਸ਼ਿਪ ਆ ਉਹਨਾਂ ਲਈ ਆ।
ਜੀ ਉਹਨਾਂ ਦੇ ਲਈ।
ਫਿਰ ਲਾਸਟ 2 ਚੈਪਟਰ ਆ ਜਿਹੜੇ ਸਿੱਖੀ ਨਾਲ ਸੰਬੰਧਿਤ ਆ, ਬਾਕੀ 15 ਚੈਪਟਰ ਆ ਜਿਹੜੇ ਉਹ ਗਲੋਬਲ ਕੌਮਾਂ ਦੇ ਆਧਾਰ ਤੇ।
ਹੂੰ ਹੂੰ
ਸੋ ਮੇਰਾ ਇਹ ਸੀਗਾ ਵੀ ਅਸੀਂ ਇਸ ਜਿਹੜਾ ਸਾਡੇ ਨਾਲ ਵਾਪਰਿਆ, ਸੋ ਸਿਰਫ ਇਹ ਆ ਵੀ ਟੈਰਰਿਸਟ ਸੀਗਾ ਜੀ, ਉਹ ਅਨਪੜ੍ਹ ਬੱਚੇ ਸੀ, ਉਹ ਰੁਜ਼ਗਾਰ ਨਹੀਂ ਸੀ ਮਿਲਦਾ, ਤਾਂ ਮਤਲਬ ਕਿ
ਹੂੰ ਹੂੰ ਜੀ ਜੀ ਹੂੰ ਇਹ ਤਾਂ ਸਟੇਟ ਨੇ ਸਾਨੂੰ ਦਿੱਤੇ ਹੋਏ ਨਾ ਲਫ਼ਜ਼।
ਹਾਂ ਵੀ ਸਾਡੀ ਸਿੱਖਾਂ ਦੀ ਅਕੈਡਮਿਕ ਵਿਆਖਿਆ ਕੀ ਹੋਵੇ।
ਗੱਲਬਾਤ ਕਰ ਲੈਂਦੇ ਆ ਸਰਦਾਰ ਪ੍ਰਗਟ ਸਿੰਘ ਹੋਣਾ ਦੀ, ਜਿਨ੍ਹਾਂ ਨੂੰ ਕਿ ਅਸ਼ੰਕੇ ਲੱਗ ਰਹੇ ਨੇ ਕਿ ਪੰਜਾਬ ਕਾਂਗਰਸ ਦਾ ਪ੍ਰਧਾਨ ਜਿਹੜਾ ਹੈ ਬਣਾਇਆ ਜਾ ਸਕਦਾ ਹੈ।
ਸਰਦਾਰ ਅਵਤਾਰ ਸਿੰਘ ਜੀ, ਕੀ ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਹੈਗੇ ਜਾਂ ਫਿਰ ਉਹ ਇਕੱਲਾ ਆਪਣਾ ਧੜਾ ਹੀ ਚਲਾ ਰਹੇ ਨੇ, ਪੂਰੀ ਕਾਂਗਰਸ ਨੂੰ ਨਾਲ ਨਹੀਂ ਲੈ ਕੇ ਚੱਲ?
ਹਾਂਜੀ, ਉਹਨਾਂ ਵਿੱਚ ਇਹ ਤਾਂ ਹੈਗੀਆਂ ਵੀ ਰਾਜਾ ਵੜਿੰਗ ਆ ਜਿਹੜੇ, ਉਹ ਇੰਨੇ ਕੈਪੇਬਲ ਪੋਲੀਟੀਸ਼ੀਅਨ ਜਾਂ ਖਾਸ ਕਰਕੇ ਪ੍ਰਧਾਨ ਦੇ ਤੌਰ ਤੇ ਕੈਪੇਬਲ ਨਹੀਂ ਹੈਗੇ। ਸੋ ਜਿਹੜਾ ਪ੍ਰਧਾਨ ਆ ਉਹ ਬੜਾ ਡੀਸੈਂਟ ਹੋਣਾ ਚਾਹੀਦਾ, ਸਾਰੇ ਧੜਿਆਂ ਨੂੰ ਇਕੱਠੇ ਰੱਖ ਕੇ ਚਲਾਉਣ ਦੀ ਉਹਦੇ ਵਿੱਚ ਸਮਰੱਥਾ ਹੋਣੀ ਚਾਹੀਦੀ ਹੈ।
ਹੂੰ
ਉਹ ਆਪ ਪਾਰਟੀਬਾਜ਼ ਨਹੀਂ ਹੋਣਾ ਚਾਹੀਦਾ ਔਰ ਖਾਸ ਕਰਕੇ ਇਹ ਹੋਣਾ ਚਾਹੀਦਾ ਵੀ ਉਹ ਜਿਸ ਸਟੇਟ ਵਿੱਚ ਰਹਿ ਰਿਹਾ, ਜੇ ਪੰਜਾਬ ਵਿੱਚ ਰਹਿ ਰਿਹਾ ਤਾਂ ਪੰਜਾਬ ਦੇ ਸਿੱਖਾਂ ਦੀਆਂ ਸਮੁੱਚੀਆਂ ਮੰਗਾਂ ਦਾ ਉਹ ਪ੍ਰਤੀਨਿਧ ਹੋਵੇ।
ਹੂੰ ਜੀ।
ਹੁਣ ਕਾਂਗਰਸ ਦੀ ਦਿੱਲੀ ਜਿਹੜੀ ਕੇਂਦਰੀ ਕਮੇਟੀ ਆ ਉਹਦੇ ਵਿੱਚ ਚੱਲ ਰਿਹਾ ਵੀ ਹਰਿਆਣੇ ਦੀਆਂ ਚੋਣਾਂ ਦੀ ਹਾਰ, ਮਹਾਰਾਸ਼ਟਰ ਦੀਆਂ ਚੋਣਾਂ ਦੀ ਹਾਰ ਔਰ ਪੰਜਾਬ ਵਿੱਚ ਜਿਹੜੀ ਕਾਰਗੁਜ਼ਾਰੀ।
ਹੂੰ ਹੂੰ
ਹਾਲਾਂਕਿ ਪੰਜਾਬ ਵਿੱਚ ਕਾਰਗੁਜ਼ਾਰੀ ਅੱਛੀ ਹੈਗੀ ਆ, 7 ਮੈਂਬਰ ਪਾਰਲੀਮੈਂਟ ਚੁਣੇ ਗਏ ਨੇ। ਆਹ ਜਿਹੜੀਆਂ ਹੁਣ ਕੌਂਸਲ ਦੀਆਂ ਚੋਣਾਂ ਹੋਈਆਂ, ਕਾਂਗਰਸ ਦੇ ਬਹੁਤ ਵਧੀਆ ਗਿਣਤੀ ਵਿੱਚ ਜਿਹੜੇ ਕੌਂਸਲਰ ਚੁਣੇ ਗਏ।
ਜਿਹੜੇ ਜੀ ਜੀ
ਸੋ ਕਾਂਗਰਸ ਦੀ ਸਥਿਤੀ ਮਾੜੀ ਨਹੀਂ ਹੈ, ਬਹੁਤ ਜ਼ਿਆਦਾ ਕੌਂਸਲਰ ਚੁਣੇ ਗਏ।
ਹੂੰ ਹੂੰ
ਅੱਜ ਵੀ ਹੁਣ ਅੰਮ੍ਰਿਤਸਰ ਦੇ
ਕਿਤੇ ਨਾ ਕਿਤੇ ਅਕਾਲੀ ਦਲ ਦੀ ਜਿਹੜੀ ਟੁੱਟ ਭੱਜ ਹੈ ਉਹਦਾ ਵੀ ਬੈਨੀਫਿਟ ਇਹਨਾਂ ਨੂੰ ਮਿਲਣਾ।
ਫਿਰ ਰਿਹਾ ਨਾ।
ਹੂੰ ਹੂੰ
ਹੁਣ ਅੰਮ੍ਰਿਤਸਰ ਵਿੱਚ ਉਹਨਾਂ ਦਾ ਮੇਅਰ ਬਣ ਸਕਦਾ, ਪਰ ਹਲੇ ਵੀ ਉਹ ਵੋਟਾਂ ਖਰੀਦਣ ਤੇ ਲੱਗੇ ਹੋਏ ਆ।
ਹੂੰ
ਆਮ ਆਦਮੀ ਪਾਰਟੀ ਨੇ 5 ਜਾਂ 6 ਕਾਂਗਰਸੀ ਕੌਂਸਲਰ ਜਲੰਧਰ ਖਰੀਦੇ ਨੇ, 5-6 ਲੁਧਿਆਣੇ 'ਚ ਖਰੀਦੇ ਆ।
ਜੀ ਹੂੰ
ਅੰਮ੍ਰਿਤਸਰ 'ਚ ਹਲੇ ਤੱਕ ਮੇਅਰ ਨਹੀਂ ਬਣਾਇਆ। ਇਟ ਮੀਨਸ ਕਾਂਗਰਸ 'ਚ ਮਜ਼ਬੂਤ ਵਿਕਟ ਤੇ ਆ।
ਹੂੰ
ਪਰ ਰਾਜਾ ਵੜਿੰਗ ਦੀ ਜਿਹੜੀ ਕਾਰਗੁਜ਼ਾਰੀ ਹੈਗੀ ਆ ਕਾਂਗਰਸ ਪ੍ਰਧਾਨ ਦੇ ਤੌਰ ਤੇ ਉਹ ਇੰਨੀ ਵਧੀਆ ਨਹੀਂ ਹੈ, ਉਹ ਇੰਨੇ ਕੈਪੇਬਲ ਲੀਡਰ ਨਹੀਂ ਹੈ। ਸੋ ਪ੍ਰਗਟ ਸਿੰਘ ਪਿਛਲੇ 2-3 ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਉਹਨਾਂ ਦੀ ਕੈਪੇਬਿਲਿਟੀ ਹੈ ਜਿਹੜੀ ਲਗਾਤਾਰ ਵੱਧ ਰਹੀ ਹੈਗੀ ਆ, ਉਹ ਸਾਰੇ ਧੜਿਆਂ ਵਿੱਚ ਪ੍ਰਵਾਨਿਤ ਆ ਔਰ ਕੋਈ ਆਪ ਧੜਾ ਨਹੀਂ ਉਹਨਾਂ ਦਾ ਹੈਗਾ ਨਾ ਵੀ ਕਿਸੇ ਵੀ ਧੜੇ ਨਾਲ ਸੰਬੰਧਿਤ ਨਹੀਂ।
ਹੂੰ ਹੂੰ
ਦੱਸਿਆ ਜਾਂਦਾ ਇੱਕ MLA ਹੈਗੇ ਆ ਜਿਹੜੇ ਕਾਂਗਰਸ ਦੇ, ਜਿਹੜੇ ਉਹਨਾਂ ਦੇ ਨੇੜੇ ਸਮਝਿਆ ਜਾਂਦਾ, ਬਾਕੀ ਉਹ ਸਾਰਿਆਂ ਨਾਲ ਹੀ ਜਿਹੜਾ ਹੈਗਾ ਵਿਚਾਰ ਚਰਚਾ ਕਰਕੇ ਚੱਲਦੇ ਹੈਗੇ।
ਹੂੰ
ਸੋ ਕਾਂਗਰਸ, ਪੰਜਾਬ ਕਾਂਗਰਸ, ਖਬਰਾਂ ਆ ਰਹੀਆਂ ਨੇ ਵੀ ਪ੍ਰਗਟ ਸਿੰਘ ਨੂੰ ਜਿਹੜੀ ਹੈਗੀ ਆ ਉਹ ਪ੍ਰਧਾਨਗੀ ਦੀ ਕਮਾਂਡ ਦੇ ਸਕਦੇ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕੀ ਇਹ ਗੱਲ ਸੱਚ ਹੁੰਦੀ ਹੈ ਜਾਂ ਨਹੀਂ। ਦੂਜੇ ਬੰਨੇ ਪ੍ਰਦੀਪ, ਤੁਹਾਨੂੰ ਯਾਦ ਹੋਵੇਗਾ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਇਹਨਾਂ ਲੋਕਾਂ ਵੱਲੋਂ ਕੀਤੀ ਗਈ ਸੀ, ਉਸ ਦਾ ਕਤਲ ਕਰ ਦਿੱਤਾ ਗਿਆ ਸੀ। ਉਸ ਕਤਲਕਾਂਡ ਦੀ ਜਿਹੜੀ ਆਪਾਂ ਕਹਿ ਲਈਏ ਕਿ ਜਾਂਚ ਜਾਂ ਜਿਹੜਾ ਕੇਸ ਹੈਗਾ ਏ, ਉਹ NIA ਨੇ ਅਰਜ਼ੀ ਪਾਈ ਸੀ, ਜਿਸ ਨੂੰ ਕਿ ਅਦਾਲਤ ਨੇ ਰੱਦ ਕਰ ਦਿੱਤਾ ਹੈ ਕਿ ਅਸੀਂ ਜਿਹੜੀ ਹੈ ਇਹ ਤੁਹਾਡੇ ਵੱਲ ਸ਼ਿਫਟ ਨਹੀਂ ਕਰਾਂਗੇ। ਅਸਲ ਦੇ ਵਿੱਚ ਹੈ ਕੀ ਇਹ ਮਸਲਾ, NIA ਕਿਉਂ ਇਸ ਕੇਸ ਨੂੰ ਲੈਣਾ ਚਾਹੁੰਦੀ ਹੈ?
ਇਹ ਦੇਖੋ ਜੀ, ਉਹਦੇ ਕਈ ਕਾਰਨ ਨੇ। ਇੱਕ ਤਾਂ ਆਪਾਂ ਦੱਸੀਏ ਵੀ ਡੇਰਾ ਪ੍ਰੇਮੀ ਦਾ ਕਤਲ ਹੋਇਆ।
ਹੂੰ
ਸੋ NIA ਨੂੰ ਇਹ ਲੱਗਦਾ ਵੀ ਜੇ ਪੰਜਾਬ ਵਿੱਚ ਇਹ ਕੇਸ ਚੱਲਦਾ ਤਾਂ ਦੋਸ਼ੀ ਬਰੀ ਹੋ ਜਾਣਗੇ, ਵੀ ਪੰਜਾਬ ਵਿੱਚ ਕਿਸੇ ਨੇ ਗਵਾਹੀ ਨਹੀਂ ਦੇਣੀ।
ਜੀ ਜੀ ਹੂੰ
ਜੇ ਅਸੀਂ ਇਹੀ ਕੇਸ ਖਿੱਚ ਕੇ ਦਿੱਲੀ ਲੈ ਜਾਂਦੇ ਹਾਂ ਤਾਂ ਦਿੱਲੀ ਅਸੀਂ ਗਵਾਹਾਂ ਨੂੰ ਡਰਾ ਧਮਕਾ ਕੇ ਵੀ ਗਵਾਹੀ ਲੈ ਲਾਂਗੇ।
ਜੀ
ਸੋ ਵੱਡੀ ਗੱਲ ਆ ਸਾਨੂੰ ਇਹ ਲੱਗਦੀ ਹੈਗੀ ਆ। ਸੋ ਜਦੋਂ ਪੰਜਾਬ ਦੀ ਪੁਲਿਸ, ਇਹਦਾ ਮਤਲਬ ਤੁਸੀਂ ਸਾਰੀਆਂ ਸਟੇਟਾਂ ਦੀਆਂ ਪੁਲਿਸ ਨੂੰ ਇਨਕੈਪੇਬਲ ਕਹਿ ਰਹੇ ਹੋ ਹਨਾ, ਵੀ ਸਾਨੂੰ ਜ਼ਿਆਦਾ ਪਤਾ ਤੁਹਾਨੂੰ ਘੱਟ ਪਤਾ ਹੈਗਾ ਨਾ।
ਹੂੰ ਹੂੰ
ਸੋ ਉਹਨਾਂ ਦੀ ਇਨਕੈਪੇਬਿਲਿਟੀ ਹੈਗੀ।
ਜੀ ਜੀ
ਸੋ ਮੈਨੂੰ ਲੱਗਦੀ ਪੰਜਾਬ ਸਰਕਾਰ ਨੇ ਵੀ ਇਹ ਰੁਖ ਰੱਖਿਆ ਹੋਵੇਗਾ ਵੀ we are capable to deal with this case ਹਨਾ।
ਜੀ
ਸੋ ਅਦਾਲਤ ਨੇ ਜਿਹੜੀ ਅਰਜ਼ੀ ਰੱਦ ਕਰੀ ਹੈ। ਮੇਨ ਕੰਸਰਨ ਇਹੀ ਹੈਗਾ ਵੀ ਜਿਹੜੇ ਤਾਂ ਇਹ ਹੁੰਦੇ ਸਿੱਖਾਂ ਦੇ ਵਿਰੋਧ 'ਚ ਜਾਣ ਵਾਲੇ, ਉਹਨਾਂ ਨੂੰ ਉੱਥੇ ਲਿਜਾ ਕੇ ਬਰੀ ਕਰਵਾ ਦਿੰਦੇ ਆ, ਜਿਹੜੇ ਸਿੱਖਾਂ ਦੇ ਹੱਕ 'ਚ ਜਾਣ ਵਾਲੇ ਆ ਉਹਨਾਂ ਨੂੰ ਉੱਥੇ ਲਿਜਾ ਕੇ ਸਜ਼ਾ ਦਵਾ ਦਿੰਦੇ।
ਹੂੰ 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 ਜਿਹੜੇ ਸਜ਼ਾ ਦਵਾ ਦਿੰਦੇ।
ਸੋ ਇਹ ਟੈਕਨੀਕਲ ਪ੍ਰੋਬਲਮ ਆ ਸਾਨੂੰ ਲੱਗਦੀ ਹੈ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਭਾਈ ਬਲਵੰਤ ਸਿੰਘ ਰਾਜੋਆਣਾ ਹੋਣਾ ਦੀ। ਸੁਪਰੀਮ ਕੋਰਟ ਨੇ ਜਿਹੜਾ ਹੈਗਾ ਏ ਕੇਂਦਰ ਸਰਕਾਰ ਨੂੰ ਕਿਹਾ ਕਿ ਤੁਸੀਂ ਇੱਥੇ ਜਿਹੜਾ 18 ਮਾਰਚ ਤੱਕ ਫੈਸਲਾ ਲਓ, ਨਹੀਂ ਤੇ ਜਿਹੜਾ ਸਾਨੂੰ ਕੋਈ ਨਾ ਕੋਈ ਜਿਹੜਾ ਫੈਸਲਾ ਹੈ ਉਹ ਲੈਣਾ ਪਵੇਗਾ। ਸਰਦਾਰ ਅਵਤਾਰ ਸਿੰਘ ਜੀ, ਕੀ 18 ਮਾਰਚ ਨੂੰ ਫਿਰ ਇਸ ਕੇਸ ਤੇ ਕੋਈ ਫੈਸਲਾ ਆ ਜਾਏਗਾ?
ਨਹੀਂ, 18 ਮਾਰਚ ਨੂੰ ਸਿਰਫ ਅਦਾਲਤ ਨੇ ਉਹਨਾਂ ਨੂੰ ਕਿਹਾ ਹੈਗਾ ਭਾਰਤ ਸਰਕਾਰ ਨੂੰ ਕੋਈ ਫੈਸਲਾ ਲਓ, ਹਾਂਜੀ, ਲਟਕਾ ਕੇ ਨਾ ਰੱਖੋ।
ਮਤਲਬ ਇਹ ਲਟਕਾ ਕੇ ਨਾ ਰੱਖੋ।
ਤੇ ਸਾਨੂੰ ਲੱਗਦਾ ਵੀ ਭਾਰਤ ਸਰਕਾਰ ਕੋਈ ਫੈਸਲਾ ਨਹੀਂ ਲਵੇਗੀ। ਉਹ ਕਹਿ ਦੇਗੇ ਵੀ ਦੇਸ਼ ਦੀ ਸੁਰੱਖਿਆ ਦਾ ਮਸਲਾ ਹੈ, ਵੀ ਇਸ ਕਰਕੇ ਅਸੀਂ ਨਹੀਂ ਛੱਡ ਰਹੇ।
ਹੂੰ ਹੂੰ ਹੂੰ
ਹਾਲਾਂਕਿ ਭਾਈ ਬਲਵੰਤ ਸਿੰਘ ਰਾਜੋਆਣਾ ਬਹੁਤ ਲੰਮੇ ਸਮੇਂ ਤੋਂ ਅਕਾਲੀ ਦਲ ਨਾਲ ਜੁੜੇ ਹੋਏ ਆ, ਉਹ ਅਕਾਲੀ ਦਲ ਦੇ ਰਿਵਾਈਵਲ ਲਈ ਵੀ ਕਿਤੇ ਨਾ ਕਿਤੇ ਕੰਮ ਕਰ ਸਕਦੇ ਹੈਗੇ, ਪਰ ਇਹਦੇ ਬਾਵਜੂਦ ਵੀ ਜਿਹੜੀ ਭਾਰਤ ਸਰਕਾਰ ਆ ਉਹਨਾਂ ਨੂੰ ਨਹੀਂ ਛੱਡ ਰਹੀ, ਸਿਕਿਉਰਿਟੀ ਦਾ ਜਿਹੜਾ ਹੈਗਾ ਉਹ ਦੋਸ਼ ਲਾ ਕੇ।
ਜੀ।
ਸੋ 18 ਮਾਰਚ ਤੋਂ ਬਾਅਦ ਵੀ ਉਹਨਾਂ ਦੀ ਰਿਹਾਈ ਦੀ ਕੋਈ ਸੰਭਾਵਨਾ ਨਹੀਂ, ਕਿਉਂਕਿ ਜਿਹੜੀ ਅਫਸਰਸ਼ਾਹੀ ਆ ਉਹ ਨਹੀਂ ਚਾਹੁੰਦੀ ਵੀ ਕੋਈ ਵੀ ਸਿੱਖ ਕੈਦੀ ਛੁੱਟੇ।
ਹੂੰ ਹੂੰ
ਉਹ ਚਾਹੁੰਦੇ ਆ ਵੀ ਜੇਲ੍ਹਾਂ ਵਿੱਚ ਇਹਨਾਂ ਦੀ ਮੌਤ ਹੋ ਜਾਵੇ ਤੇ ਇਹ ਇਸ ਤਰ੍ਹਾਂ ਹੀ ਕਰਨਾ ਚਾਹੁੰਦੇ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਦਰਸ਼ਕਾਂ ਨੂੰ ਦੱਸਦੇ ਹੋਏ ਸਾਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਰਦਾਰ ਅਵਤਾਰ ਸਿੰਘ ਹੋਣਾ ਦੀ ਨਵੀਂ ਕਿਤਾਬ ਸਿੱਖ ਕੌਮਵਾਦ ਦਾ ਸੰਕਲਪ ਨਾ ਹਮ ਹਿੰਦੂ ਨਾ ਮੁਸਲਮਾਨ ਜਿਹੜੀ ਆਈ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਇੱਥੇ ਆਪਾਂ ਇੱਕ ਵੱਖਰਾ ਪ੍ਰੋਗਰਾਮ ਵੀ ਜ਼ਰੂਰ ਇੱਥੇ ਕਰਾਂਗੇ। ਥੋੜਾ ਜਿਹਾ ਦੱਸੋ ਕਿ ਕੀ ਕਿਤਾਬ ਦਾ ਸੰਖੇਪ ਦੇ ਵਿੱਚ ਕਿ ਕੀ ਇਹਦਾ ਲੋੜ ਕੀ ਸੀ ਮੌਜੂਦਾ ਸਮੇਂ ਦੇ ਵਿੱਚ ਤੇ ਕਿਹੜੇ ਵੱਲ ਨੂੰ ਇਹ ਜਿਹੜੀ ਬੁੱਕ ਜਾਂਦੀ ਹੈਗੀ ਆ।
ਹਾਂਜੀ, ਕਿਤਾਬ ਲਿਖਣ ਦਾ ਮੇਰਾ ਬਹੁਤ ਲੰਮੇ ਚਿਰ ਤੋਂ ਇਹ ਪ੍ਰੋਜੈਕਟ ਸੀ। ਮੈਂ ਜੋ ਕੁਝ ਸਾਡੇ ਨਾਲ ਹੋਇਆ 1984 ਤੋਂ ਬਾਅਦ, ਵੀ ਜਿਹੜੀ ਕਤਲੋਗਾਰਤ ਦੀ ਰਾਜਨੀਤੀ ਅਸੀਂ ਦੇਖੀ, ਜਿਹੜੇ ਸਾਡੇ ਨੌਜਵਾਨ ਕਤਲ ਕਰਕੇ ਗਾਇਬ ਕਰ ਦਿੱਤੇ ਗਏ, ਜਾਂ ਜਿਹੜਾ ਸਾਡਾ ਰੋਹ ਹੋਇਆ ਵੀ ਜਦੋਂ ਜਦੋਂ ਕਿਸੇ ਕੌਮ ਦੇ ਗੁਰਧਾਮਾਂ ਤੇ ਹਮਲਾ ਹੁੰਦਾ, ਕੌਮ ਦੇ ਗੁਰਧਾਮ ਤਬਾਹ ਕਰ ਦਿੱਤੇ ਜਾਂਦੇ ਆ ਸਮੇਂ ਦੀਆਂ ਸਰਕਾਰਾਂ ਵੱਲੋਂ, ਤਾਂ ਮੇਰਾ ਇਹ ਸੀਗਾ ਵੀ ਜਿਸ ਤਰ੍ਹਾਂ ਸਿੱਖਾਂ ਨੇ ਰਿਐਕਸ਼ਨ ਕਰਿਆ ਕਿ ਦੁਨੀਆ ਦੀਆਂ ਬਾਕੀ ਕੌਮਾਂ ਵੀ ਇਸ ਤਰ੍ਹਾਂ ਰਿਐਕਸ਼ਨ ਕਰਦੀਆਂ।
ਹੂੰ ਜੀ ਜੀ ਹੂੰ ਹੂੰ ਮਤਲਬ ਤੁਸੀਂ ਵਰਲਡ ਪਰਸਪੈਕਟਿਵ 'ਚ ਇਹਨੂੰ ਦੇਖਿਆ।
ਹਾਂ, ਇਹ ਕਿਤਾਬ ਅਸਲ 'ਚ ਕੌਮਾਂ ਦੀ ਹੋਂਦ ਬਾਰੇ, ਜਿਹੜੀਆਂ ਦੁਨੀਆ ਭਰ ਵਿੱਚ ਕੌਮਾਂ ਵਸਦੀਆਂ ਉਹ ਆਪਣੀ ਹੋਂਦ ਦੀ ਲੜਾਈ ਕਿੱਦਾਂ ਲੜਦੀਆਂ ਹਨ, ਉਹ ਉਹਨਾਂ ਨੂੰ ਕਿਹੜੇ-ਕਿਹੜੇ ਅੜਿੱਕਿਆਂ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਨੂੰ ਕਿਹਨਾਂ ਰਾਹਾਂ ਦੀ ਚੋਣ ਕਰਨੀ ਹੁੰਦੀ ਹੈਗੀ ਆ, ਲੀਡਰਸ਼ਿਪ ਨੂੰ ਸਹੀ ਫੈਸਲੇ ਸਹੀ ਟਾਈਮ ਤੇ ਕਿਸ ਤਰ੍ਹਾਂ ਦੇ ਲੈਣੇ ਚਾਹੀਦੇ ਆ ਤਾਂ ਕਿ ਕੌਮ ਦੀ ਹੋਂਦ ਬਚੀ ਰਹੇ, ਜਿਹੜਾ ਦੁਸ਼ਮਣ ਆ ਸਾਡੀ ਕੌਮ ਤੇ ਭਾਰੂ ਨਾ ਹੋ ਜਾਵੇ ਤੇ ਕੌਮ ਕਿਸੇ ਮੌਕੇ ਤੇ ਆ ਕੇ ਆਜ਼ਾਦੀ ਹਾਸਲ ਕਰਕੇ ਆਪਣਾ ਮੁਲਕ ਸਿਰਜ ਲਵੇ।
ਹੂੰ ਹੂੰ ਜੀ ਜੀ ਹੂੰ ਹੂੰ ਜੀ ਜੀ ਹੂੰ
ਸੋ ਅਸਲ 'ਚ ਇਹ ਕਿਤਾਬ ਜਿਹੜਾ 40 ਸਾਲਾਂ 'ਚ ਸਾਡੇ ਤੇ ਵਾਪਰਿਆ ਉਹਦੀ ਇੱਕ ਅਕੈਡਮਿਕ ਵਿਆਖਿਆ ਹੈ, ਇਹਦੇ ਵਿੱਚ ਕੋਈ ਨਾਰਾ ਨਹੀਂ ਹੈ।
ਜੀ ਜੀ ਹੂੰ ਹੂੰ ਹੂੰ
ਵਰਲਡ ਦੁਨੀਆ ਭਰ ਦੇ ਜਿਹੜੇ ਸਮੁੱਚੇ ਵਿਦਵਾਨ ਨੇ ਜਾਂ ਸਮੁੱਚੇ ਅਕੈਡਮੀਸ਼ੀਅਨ ਨੇ, ਉਹਨਾਂ ਨੇ ਕੌਮਾਂ ਦੀ ਬਣਤਰ, ਕੌਮ ਬਣੀ ਕਿੱਦਾਂ, ਉਹ ਕੌਮ ਬਣਨ ਤੋਂ ਪਹਿਲਾਂ ਜਿਹੜਾ ਸਮੂਹ ਸੀ ਉਹ ਕਿਸ ਰੂਪ ਵਿੱਚ ਸੀ, ਉਹ ਕਿਸ ਤਰ੍ਹਾਂ ਡੀਲ ਕਰਦਾ ਸੀ, ਕਿਸ ਕਿਸ ਕਿਸਮ ਦੀਆਂ ਉਹਦੀਆਂ ਆਪਸੀ ਨਾਤੇਦਾਰੀਆਂ ਸੀ, ਉਹ ਵੱਖਰੀਆਂ ਕੌਮਾਂ ਨਾਲ ਕਿਸ ਤਰ੍ਹਾਂ ਰਹਿੰਦਾ ਸੀ, ਉਹਨਾਂ ਨਾਲ ਵਖਰੇਵੇਂ ਕਿੱਦਾਂ ਰੱਖਦਾ ਸੀ, ਫਿਰ ਇਸ ਕੌਮ ਦੀ ਬਣਤਰ ਵਿੱਚ ਧਰਮ ਨੇ ਕੀ ਰੋਲ ਅਦਾ ਕਰਿਆ, ਉਹਦੇ ਵਿੱਚ ਭਾਸ਼ਾ ਨੇ ਕੀ ਰੋਲ ਅਦਾ ਕਰਿਆ, ਤੁਹਾਡੇ ਜਿਹੜਾ ਇਤਿਹਾਸ ਆ, ਤੁਹਾਡਾ ਜਾਂਬਾਜ, ਤੁਹਾਡੇ ਵੱਡੇ ਵਡੇਰਿਆਂ ਦੀਆਂ ਘੋੜਾਂ ਦੀਆਂ ਟਾਪਾਂ ਨੇ ਕੀ ਕਰਿਆ, ਸੋ ਤੁਹਾਡੇ ਜਿਹੜੇ ਜਿਨ੍ਹਾਂ ਨੇ ਬੰਦ-ਬੰਦ ਕਟਾਇਆ, ਉਹ ਜਿਹੜੇ ਉਹ ਸਾਡੇ ਸ਼ਹੀਦ ਨੇ, ਉਹ ਸਾਡੀ ਪਿੱਠ ਤੇ ਕਿਵੇਂ ਖੜਦੇ ਨੇ।
ਹੂੰ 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 ਜੀ ਜੀ ਹੂੰ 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 ਜੀ ਜੀ। ਹੂੰ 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 ਜੀ
ਸੋ ਇਹਨਾਂ ਸਾਰੇ ਤੱਤਾਂ ਨੂੰ ਮਿਲ ਕੇ ਜਿਹੜੀ ਕੌਮ ਉਸਰਦੀ ਆ, ਜਦੋਂ ਉਹਨੂੰ ਭਵਿੱਖ ਵਿੱਚ ਸਮੇਂ ਦੀਆਂ ਸਰਕਾਰਾਂ ਦੇ ਜ਼ੁਲਮਾਂ ਦਾ ਸਾਹਮਣਾ ਕਰਨਾ ਪੈਂਦਾ ਵੀ ਉਹ ਕੌਮਾਂ, ਬਾਹਰਲੀਆਂ ਕੌਮਾਂ ਨੇ ਕਿੱਦਾਂ ਰਿਐਕਟ ਕਰਿਆ।
ਜੀ।
ਮੈਂ ਇਹ ਸਿੱਖਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰੀ ਆ ਵੀ ਤੁਸੀਂ ਕਿਸ ਢੰਗ ਨਾਲ ਕੰਮ ਕਰਨਾ। ਇਹ ਕਿਤਾਬ ਅਸਲ ਵਿੱਚ ਵਿਦਵਾਨਾਂ ਲਈ ਹੈ ਤੇ ਜਿਹੜੇ ਸਿੱਖ ਸੰਘਰਸ਼ ਵਿੱਚ ਸ਼ਾਮਲ ਲੀਡਰਸ਼ਿਪ ਆ ਉਹਨਾਂ ਲਈ ਆ, ਵੀ ਤਾਂ ਕਿ ਉਹ ਭਵਿੱਖ ਦੀਆਂ ਚੁਣੌਤੀਆਂ ਦੇ ਸੰਦਰਭ ਵਿੱਚ ਆਪਣੀ ਜਿਹੜੀ ਇੱਕ ਨੀਤੀ ਹੈ ਉਹ ਅਪਣਾ ਸਕਣ, ਉਹ ਸਮਝ ਸਕਣ ਵੀ ਦੁਨੀਆ ਭਰ ਦੀਆਂ ਕੌਮਾਂ ਨੇ ਇਸ ਮਾਮਲੇ ਵਿੱਚ ਕਿਸ ਤਰ੍ਹਾਂ ਜਿਹੜੇ ਹੈਗੇ ਐਕਟ ਕਰੇ ਆ, ਉਹ ਆਪਣੇ ਧਰਮ ਨੂੰ ਕਿੱਦਾਂ ਬਚਾਉਂਦੇ ਆ, ਉਹ ਆਪਣੀ ਭਾਸ਼ਾ ਨੂੰ, ਆਪਣੇ ਸ਼ਹੀਦਾਂ ਨੂੰ, ਆਪਣੇ ਇਤਿਹਾਸ ਨੂੰ, ਆਪਣੇ ਆਪਣੇ ਗੁਰਧਾਮਾਂ ਨੂੰ, ਆਪਣੇ ਲੋਕਾਂ ਨੂੰ।
ਜੀ, ਉਹਨਾਂ ਦੇ ਲਈ। ਉਹਨੂੰ ਘੜ ਸਕਣ। ਹੂੰ ਜੀ। ਹੂੰ
ਸੋ ਇੱਕ ਆਉਂਦਾ ਵੀ ਜਿਹੜਾ ਐਥਨਿਕ ਗਰੁੱਪਸ ਇਨ ਕਨਫਲਿਕਟ ਆ, ਫਿਰ ਜਦੋਂ ਦੋ ਤਿੰਨ ਕੌਮਾਂ ਭੇੜ ਦੀ ਲੜਾਈ ਆ, ਉਹਨਾਂ ਵਿੱਚ ਆਪਣੀ ਹੋਂਦ ਨੂੰ ਬਚਾਉਣ ਦੀ ਲੜਾਈ ਆ, ਉਹਦੀਆਂ ਜਿਹੜੀਆਂ ਡਾਇਮੈਂਸ਼ਨਸ ਨੇ।
ਜੀ ਜੀ। ਭੇੜ ਹੁੰਦੀ ਹੈ। ਜੀ ਜੀ। ਹੂੰ ਹੂੰ
ਸੋ ਇਹ ਜ਼ਿਆਦਾ ਵੱਡਾ ਹਿੱਸਾ ਹੈਗਾ ਗਲੋਬਲ ਕੌਮਾਂ ਤੇ ਹੈਗਾ, ਹਨਾ, ਵੀ ਦੁਨੀਆ ਦੀਆਂ ਕੌਮਾਂ ਨੇ ਆਪਣੀ ਹੋਂਦ ਕਿੱਦਾਂ ਬਚਾਈ ਤੇ ਉਹਦੇ ਚੋਂ ਹਾਂ ਵੀ ਅਸੀਂ ਆਪਣੀ ਹੋਂਦ ਕਿੱਦਾਂ ਬਚਾ ਸਕਦੇ ਹਾਂ।
ਜੀ ਜੀ। ਤੇ ਅਸੀਂ ਉਹ ਚੋਂ ਸੇਧ ਕੀ ਲੈ ਸਕਦੇ ਹਾਂ? ਹੂੰ
ਫਿਰ ਲਾਸਟ ਦੋ ਚੈਪਟਰ ਆ ਜਿਹੜੇ ਸਿੱਖੀ ਨਾਲ ਸੰਬੰਧਿਤ ਆ, ਬਾਕੀ 15 ਚੈਪਟਰ ਆ ਜਿਹੜੇ ਉਹ ਗਲੋਬਲ ਕੌਮਾਂ ਦੇ ਆਧਾਰ ਤੇ।
ਹੂੰ ਹੂੰ
ਸੋ ਮੇਰਾ ਇਹ ਸੀਗਾ ਵੀ ਅਸੀਂ ਇਸ ਜਿਹੜਾ ਸਾਡੇ ਨਾਲ ਵਾਪਰਿਆ, ਸੋ ਸਿਰਫ ਇਹ ਆ ਵੀ ਟੈਰਰਿਸਟ ਸੀਗਾ ਜੀ, ਉਹ ਅਨਪੜ੍ਹ ਬੱਚੇ ਸੀ, ਉਹ ਰੁਜ਼ਗਾਰ ਨਹੀਂ ਸੀ ਮਿਲਦਾ, ਤਾਂ ਮਤਲਬ ਕਿ
ਹੂੰ ਹੂੰ ਜੀ ਜੀ। ਹੂੰ ਇਹ ਤਾਂ ਸਟੇਟ ਨੇ ਸਾਨੂੰ ਦਿੱਤੇ ਹੋਏ ਨਾ ਲਫ਼ਜ਼।
ਹਾਂ ਵੀ ਸਾਡੀ ਸਿੱਖਾਂ ਦੀ ਅਕੈਡਮਿਕ ਵਿਆਖਿਆ ਕੀ ਹੋਵੇ, ਸਿੱਖ ਇਸ ਸਮੁੱਚੇ 40 ਸਾਲਾਂ ਦੇ ਇਤਿਹਾਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੈਗੇ ਆ।
ਜੀ ਜੀ।
ਸੋ ਇਹ ਸੀਗਾ ਮੇਰਾ ਵੀ ਸਿੱਖਾਂ ਵੱਲੋਂ ਤਾਂ ਕੋਈ ਅਕੈਡਮਿਕ ਵਿਆਖਿਆ ਆਵੇ।
ਹੂੰ ਹੂੰ ਜੀ ਜੀ
ਸੋ ਜਿਹੜਾ ਜਿਹੜਾ ਕਾਰਜ ਸਰਦਾਰ ਅਜਮੇਰ ਸਿੰਘ ਨੇ ਸ਼ੁਰੂ ਕਰਿਆ ਸੀ, ਸੋ ਆਪਾਂ ਕਹਿ ਸਕਦੇ ਵੀ ਦੂਜੀ ਪੀੜ੍ਹੀ, ਸਾਡੀ ਦੂਜੀ ਪੀੜ੍ਹੀ ਵੱਲੋਂ ਉਹਨੂੰ ਨਿਰੰਤਰ ਕਰਨ ਦਾ, ਉਹਨੂੰ ਅਗਲੇ ਪਰਸਪੈਕਟਿਵ ਵਿੱਚ, ਜਾਂ ਜਿਸ ਤਰ੍ਹਾਂ ਆਪਾਂ ਕਹਿੰਦੇ ਵੀ ਰਿਲੇ ਰੇਸ ਆ, ਉਹਦੇ ਵਿੱਚ 4-5 ਖਿਡਾਰੀ ਹੁੰਦੇ ਆ, ਉਹ ਫਿਰ ਆਪਣਾ ਆਪਣਾ ਬੈਟਨ ਫੜਾ ਦਿੰਦੇ ਆ।
ਜੀ, ਉਹਨੂੰ ਅਗਲੇ। ਜੀ ਜੀ। ਹੂੰ ਜੀ। ਹੂੰ
ਸੋ ਜਿਸ ਤਰ੍ਹਾਂ ਅਜਮੇਰ ਸਿੰਘ ਵਾਲਾ ਬੈਟਨ ਅਸੀਂ ਅੱਗੇ ਵਧਾਉਣ ਦੀ ਇੱਕ ਛੋਟੀ ਜਿਹੀ ਕੋਸ਼ਿਸ਼ ਹੈ, ਕੋਈ ਦਾਅਵਾ ਨਹੀਂ, ਕੋਈ ਹੰਕਾਰ ਨਹੀਂ।
ਹੂੰ ਹੂੰ ਜੀ।
ਸੋ ਇੱਕ ਛੋਟਾ ਜਿਹਾ ਯਤਨ ਆ, ਜੇ ਕੌਮ ਨੂੰ ਹਾਂ ਵੀ ਕੋ ਕੰਟਰੀਬਿਊਟ ਕਰ ਦੇਵੇ ਤਾਂ ਇਸ ਤਰ੍ਹਾਂ ਦਾ ਵੀ ਗਲੋਬਲ ਇੰਟੈਲੈਕਚੁਅਲ ਲੈਵਲ ਤੇ ਔਰ ਪੋਲੀਟੀਕਲ ਲੈਵਲ ਤੇ ਜਿਹੜੀਆਂ ਸਰਗਰਮੀਆਂ ਹੋਈਆਂ ਕੌਮਾਂ ਦੀ ਹੋਂਦ ਨੂੰ ਬਚਾਉਣ ਦੀਆਂ, ਇਹ ਉਹਦੇ ਬਾਰੇ ਕਿਤਾਬ ਹੈ।
ਕਿਸ ਤਰ੍ਹਾਂ ਉਹਨੂੰ ਪ੍ਰਵਾਨ ਕਰਦੀ ਹੈ। ਹੂੰ ਬਿਲਕੁਲ ਜੀ, ਕਿਉਂਕਿ ਜਦੋਂ ਸ਼ਿਕਾਰੀ ਜਿਹੜਾ ਹੈ ਜੇ ਉਹ ਇਤਿਹਾਸ ਲਿਖੇਗਾ ਤੇ ਉਹ ਸ਼ੇਰ ਦੀ ਬਹਾਦਰੀ ਬਾਰੇ ਕਦੀ ਵੀ ਨਹੀਂ ਲਿਖੇਗਾ। ਤੇ ਸਿੱਖਾਂ ਦੇ ਨਾਲ ਹੋਇਆ ਵੀ ਇਸ ਤਰ੍ਹਾਂ ਕਿ ਸਿੱਖਾਂ ਦੇ ਬਾਰੇ ਤੁਹਾਨੂੰ ਬਹੁਤ ਸਾਰੇ ਕਿਤਾਬਚੇ ਲਿਖ ਜਾਣਗੇ, ਦੇਖੇ ਮਿਲ ਜਾਣਗੇ, ਜਿਹੜੇ ਕਿ ਗੈਰ ਸਿੱਖਾਂ ਵੱਲੋਂ ਲਿਖੇ ਗਏ, ਜਿਨ੍ਹਾਂ ਦਾ ਸਿੱਖਾਂ ਨਾਲ ਕੋਈ ਵਾਹ ਵਾਸਤਾ ਨਹੀਂ ਹੈਗਾ। ਉਹ ਸਿੱਖਾਂ ਨੂੰ ਦੱਸ ਰਿਹਾ ਕਿ ਸਿੱਖ ਕੀ ਹੈ, ਸਿੱਖਾਂ ਦੇ ਵਿੱਚ ਆਪਣੀ ਇੰਨੀ ਪ੍ਰਤੀਬੱਧਤਾ ਹੈ, ਸਿੱਖ ਇੰਨੇ ਆਪਾਂ ਕਹਿ ਲਈਏ ਕਿ ਇੰਨੇ ਜ਼ਿਆਦਾ ਆਪਾਂ ਕਹਿ ਲਈਏ ਕਿ ਸਟਰੋਂਗ ਹੈਗੇ ਨੇ ਕਿ ਉਹ ਆਪਣੇ ਆਪ ਨੂੰ ਡਿਫਾਈਨ ਕਰ ਸਕਦੇ ਨੇ। ਤੇ ਇਹੋ ਕੁਛ ਹੀ ਇਸ ਕਿਤਾਬ ਦੇ ਵਿੱਚ ਹੈ ਕਿ ਕਿਵੇਂ ਜਿਹੜਾ ਸੰਘਰਸ਼ ਹੈ ਜਾਂ ਬਾਹਰਲੀਆਂ ਕੌਮਾਂ ਨੇ ਕਿਵੇਂ ਸੰਘਰਸ਼ ਕੀਤਾ ਹੈ, ਤੇ ਜ਼ਰੂਰ ਇਹਨੂੰ ਵੀ ਅਸੀਂ ਪੜਾਂਗੇ ਤੇ ਪੜ੍ਹ ਕੇ ਜਿਹੜਾ ਹੈ ਇਸ ਤੇ ਹੋਰ ਜਿਹੜੀ ਹੈ ਵਿਚਾਰ ਅੱਗੇ ਕੀਤੀ ਜਾਵੇਗੀ। ਤੇ ਅਖੀਰ ਦੇ ਵਿੱਚ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ, ਸਰਦਾਰ ਅਵਤਾਰ ਸਿੰਘ ਹੋਣਾ ਧੰਨਵਾਦ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।